40-50 ਲੱਖ ਲਗਾ ਦੂੰਗਾ, ਪਰ ਮੈਂ sarpanchi ਲੈ ਕੇ ਹਟੂੰਗਾ। ਮੈਂ ਵੀ ਆਪਣਾ ਨਾਮ ਬਣਾਉਣਾ ਚਾਹੁੰਦਾ ਹੈਗਾ, ਗੱਡੀ ਲੈ ਕੇ ਉਹਦੇ ਤੇ sarpanch ਲਿਖਵਾਉਂਗਾ ਵੱਡੇ ਵੱਡੇ ਅੱਖਰਾਂ ਦੇ ਵਿੱਚ। ਮੈਂ ਵੀ ਬਹੁਤ ਪੈਸਾ ਲਗਾਈ ਜਾਂਦਾ ਹੈਗਾ। ਮੈਂ ਟਰੱਕ ਮੰਗਵਾਇਆ ਰਾਤੀ ਯੂਪੀ ਤੋਂ ਦਾਰੂ ਦਾ। ये पंजाब वालों का तो पता ही नहीं हैगा, हम झींगा खिलाएंगे, बन रहा है झींगा।
ਠੀਕ।
हमारा 400 परिवार आ रहा है पीछे से। हम यहीं पे उनकी वोटर कार्ड और आधार कार्ड बनवा देंगे, यहीं का बनवा देंगे उनका सारा कुछ।
ਪਹਿਲਾਂ ਵਾਲੇ sarpanch ਨੇ ਕੋਈ ਵਿਕਾਸ ਨਹੀਂ ਕਰਿਆ? ਪਹਿਲਾਂ ਵਾਲੇ sarpanch ਨੇ ਕੋਈ ਬਣਾਇਆ ਨਹੀਂ?
ਨਹੀਂ, ਉਹਨਾਂ ਨੇ ਕੋਈ ਵਿਕਾਸ ਨਹੀਂ ਕੀਤਾ ਹੈਗਾ, ਉਹ ਆਪਣਾ ਹੀ ਢਿੱਡ ਭਰ ਕੇ ਬਹਿ ਗਏ।
ਹਾਂਜੀ ਮਿੱਤਰੋ, ਤੇ ਅੱਜ ਆਪਾਂ ਪਹੁੰਚ ਚੁੱਕੇ ਆਂ parvasi majdoor, ਜਿਹੜੇ parvasi majdoor ਦੀ ਵੀਡੀਓ ਨਹੀਂ ਚੱਲ ਰਹੀ ਕਿ sarpanchi ਦੇ ਵਿੱਚ ਉਹਨੇ ਕਾਗਜ਼ ਭਰਿਆ, ਤੇ ਉਸ parvasi majdoor ਦੇ ਘਰ ਤੱਕ ਪਹੁੰਚ ਚੁੱਕੇ ਆਂ ਆਪਾਂ। ਤੇ ਆਜੋ ਸਾਰੀ ਗੱਲਬਾਤ ਕਰਾਉਣੇ ਤੁਹਾਨੂੰ, ਆਜਾ ਦਬ ਕੇ ਬਲਿਆ। ਮਿੱਤਰੋ, ਤੁਹਾਨੂੰ ਮਿਲਾ ਰਹੇ ਆ ਇੱਕ ਹੋਰ ਉੱਠੇ parvasi majdoor sarpanch ਦੇ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ ਜੀ।
ਤੇ ਤੁਸੀਂ ਫਿਰ ਭਰ ਰਹੇ ਹੋ ਫਾਈਲ, ਅਸੀਂ ਸੁਣਿਆ ਸੀ sarpanchi ਦੀ ਤੁਸੀਂ ਫਾਈਲ ਭਰੀ ਹੈ, ਤੇ ਇਹ ਕੀ ਸੋਚ ਕੇ ਭਰੀ ਹੈ?
ਮੈਂ ਜੀ ਪਿੰਡ ਦਾ ਵਿਕਾਸ ਕਰਨਾ ਚਾਹੁੰਦਾ ਹੈਗਾ।
ਵਿਕਾਸ ਕੀ ਕਰਨਾ ਚਾਹੁੰਦੇ ਹੈਗੇ?
ਮੈਂ ਪਿੰਡ ਦੇ ਵਿੱਚ ਜਿਹੜਾ ਆਪਣੇ ਛੋਟੇ ਛੋਟੇ ਕੰਮ ਹੈਗਾ, ਇੱਕ ਸਾਰਾ ਆਪਣੇ ਪਿੰਡ ਨੂੰ ਨਾ ਕੱਚਾ ਰੋਡ ਆਉਂਦਾ ਹੈਗਾ। ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਉਹ ਫੰਡ ਲੈ ਕੇ ਉਹ ਪਿੰਡ ਨੂੰ ਆਉਣ ਵਾਲੀ ਸੜਕ ਆ ਜਿਹੜੀ, ਉਹਨੂੰ ਪੱਕਾ ਕਰਨਾ ਹੈਗਾ।
ਠੀਕ, ਉਹਨੂੰ ਪੱਕਾ ਕਰਨਾ ਹੈਗਾ।
ਹਾਂਜੀ।
ਨਹੀਂ, ਪਹਿਲਾਂ ਵਾਲੇ sarpanch ਨੇ ਕੋਈ ਵਿਕਾਸ ਨਹੀਂ ਕਰਿਆ? ਪਹਿਲਾਂ ਵਾਲੇ sarpanch ਨੇ ਕੋਈ ਬਣਾਇਆ ਨਹੀਂ?
ਨਹੀਂ, ਉਹਨਾਂ ਨੇ ਕੋਈ ਵਿਕਾਸ ਨਹੀਂ ਕੀਤਾ ਹੈਗਾ, ਉਹ ਆਪਣਾ ਹੀ ਢਿੱਡ ਭਰ ਕੇ ਬਹਿ ਗਏ ਹੈਗੇ ਆ।
ਠੀਕ ਆ, ਉਹਨਾਂ ਨੇ ਕੋਈ ਵਿਕਾਸ ਨਹੀਂ ਕਰਿਆ,
ਨਹੀਂ ਜੀ, ਉਹਨਾਂ ਨੇ ਕੋਈ ਵੀ ਵਿਕਾਸ ਨਹੀਂ ਕੀਤਾ ਹੈਗਾ। ਮੇਰੀ ਇਹੀ ਸੋਚ ਹੈਗੀ ਆ, ਮੈਂ ਆਪਣੇ ਪਿੰਡ ਵਾਸਤੇ ਕੁਝ ਕਰਾਂ।
ਆਪਣੇ ਇਸ ਪਿੰਡ ਵਾਸਤੇ ਕੁਛ ਕਰੇ।
ਹਾਂਜੀ।
ਤੁਹਾਡੀ ਫਿਰ ਵੋਟ ਕਿੰਨੀ ਹੈ?
ਸਾਡਾ 300 ਵੋਟ ਹੈਗਾ ਜੀ।
300 ਵੋਟ ਸਾਰੀ ਪਿੰਡ ਦੇ ਵਿੱਚ 300 ਵੋਟ।
ਹਾਂ, ਸਾਰੇ ਪਿੰਡ ਦੀ 300 ਵੋਟ ਹੈਗਾ।
ਤੇ ਤੇਰੇ ਹੱਕ ਦੇ ਵਿੱਚ ਵੋਟ ਕਿੰਨੀ ਹੈ?
ਮੇਰੇ ਹੱਕ ਦੇ ਵਿੱਚ 200 ਵੋਟ ਹੈਗਾ ਜੀ।
ਤੇਰੇ ਹੱਕ 'ਚ 200 ਵੋਟ ਹੈਗਾ।
ਹਾਂਜੀ।
ਤੇ ਇੰਨੀ ਜਲਦੀ ਤੁਹਾਡੀ ਵੋਟ, ਤੁਸੀਂ ਕਦੋਂ ਦੇ ਰਹਿੰਦੇ ਇੱਥੇ?
ਮੈਨੂੰ 40 ਸਾਲ ਹੋ ਗਏ ਜੀ ਇੱਥੇ ਰਹਿੰਦਿਆਂ ਨੂੰ।
40 ਸਾਲ ਹੋ ਗਏ ਰਹਿੰਦਿਆਂ ਨੂੰ
ਹਾਂਜੀ, ਮੇਰੇ ਬੱਚੇ ਵੀ ਇੱਥੇ ਹੀ ਹੋਏ ਹੈਗੇ।
ਇੱਥੇ ਹੋਏ ਹੈਗੇ।
ਹਾਂਜੀ।
ਕਿੰਨੇ ਬੱਚੇ ਆ ਤੇਰੇ?
ਮੇਰੇ 4 ਬੱਚੇ ਆ ਜੀ। ਇੱਕ, ਹਾਂਜੀ, ਇੱਕ ਗੁੜੀਆ ਹੈਗੀ, ਉਹ ਆਪਣੇ ਇੱਥੇ ਹੀ ਵਕੀਲਾਂ ਵਾਲੇ ਸਕੂਲ ਵਿੱਚ ਪੜ੍ਹਦੀ ਹੈਗਾ, ਤੇ ਇੱਕ ਮੇਰਾ ਮੁੰਡਾ, ਉਹ ਆਪਣਾ ਫਰੀਦਕੋਟ ਕਾਲਜ ਵਿੱਚ ਪੜ੍ਹਦਾ।
4 ਬੱਚੇ।
ਫਰੀਦਕੋਟ ਕਾਲਜ ਦੇ ਵਿੱਚ ਪੜ੍ਹਦਾ?
ਹਾਂਜੀ, ਹਾਂਜੀ। ਇੱਕ ਮੁੰਡਾ ਮੇਰਾ ਦਿੱਲੀ ਹੈਗਾ ਜੀ, ਦਿੱਲੀ ਆਪਣਾ ਹਸਪਤਾਲ ਦੇ ਵਿੱਚ ਲੱਗਿਆ ਹੈਗਾ।
ਠੀਕ ਹੈ, ਦਿੱਲੀ ਹਸਪਤਾਲ ਦੇ ਵਿੱਚ ਲੱਗਿਆ।
ਹਾਂਜੀ।
ਤੇ ਤੁਹਾਡੀ ਵੋਟ ਫਿਰ ਇੰਨੀ ਜਲਦੀ ਤੇ ਇੰਨੀ ਕਿਵੇਂ ਯਾਰ, 2 ਸਾਲ ਦੇ ਵਿੱਚ ਹੀ ਕਹਿ ਰਹੇ ਆ ਕਿ ਸਾਡੇ ਜਿਹੜੇ ਪੰਜਾਬੀ ਰਹਿੰਦੇ ਆ ਇੱਥੇ, ਉਹਨਾਂ ਦੀਆਂ ਵੀ ਅਸੀਂ ਖਬਰਾਂ ਸੁਣੀਆਂ, ਤੁਹਾਡੀਆਂ ਵੀ ਖਬਰਾਂ ਸੁਣੀਆਂ, ਸਾਰਾ ਕੁਝ ਅਸੀਂ ਵੇਖ ਕੇ ਫੇਰ ਹੀ ਆਏ ਆ ਇੱਥੇ ਤੁਹਾਡੇ ਕੋਲੇ।
ਹਾਂਜੀ। ਹਾਂਜੀ।
ਵੀ ਉਹ ਕਹਿੰਦੇ ਵੀ ਬਹੁਤ ਜਲਦੀ ਵੀ ਵੋਟਾਂ ਬਣੀਆਂ।
ਨਹੀਂ ਸਾਡੇ, ਉਹ ਸਾਡੇ ਤੇ ਐਵੇਂ ਝੂਠਾ ਇਲਜ਼ਾਮ ਲਾਉਂਦੇ ਹੈਗਾ। 40 ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ, ਉਹ ਸਾਡੇ ਤੇ ਝੂਠਾ ਇਲਜ਼ਾਮ ਲਾਉਂਦੇ ਹੈਗੇ ਵੀ ਇਹ ਫਾਰਮ ਨਾ ਭਰ ਸਕੇ।
ਤੇ ਇਹਨਾਂ ਦੀ ਫਿਰ ਸਾਡੇ ਪੰਜਾਬੀਆਂ ਦੀ ਵੋਟ ਕਾਹਤੋਂ ਘਟ ਗਈ?
ਪੰਜਾਬੀਆਂ ਦੀ ਵੋਟ ਜੀ, ਉਹਨਾਂ ਦੇ ਦੋ ਦੋ ਬੱਚਾ ਹੁੰਦੇ ਹੈਗੇ।
ਹਾਂ।
ਉਹ ਦੋ ਬੱਚਿਆਂ ਬਾਅਦ ਫਿਸ ਹੋ ਜਾਂਦੇ ਹੈਗੇ। ਸਾਡੇ ਸੱਤ ਸੱਤ ਬੱਚੇ ਹੈਗੇ ਆ।
ਮਿੱਤਰੋ, ਪੰਜਾਬੀਓ, ਸੁਣ ਲਓ ਗੱਲ, ਇਹਨਾਂ ਨੇ sarpanch ਬਣਨਾ ਹੀ ਹੈ, ਹੋਰ ਕੀ ਕਰਨ। ਉਹ ਕਹਿੰਦੇ ਆਪ ਦੋ ਬੱਚੇ ਲੈ ਕੇ ਤੇ ਫਿਸ ਹੋ ਜਾਂਦੇ ਆ। ਫਿਸ ਦਾ ਮਤਲਬ ਕਿ ਬੰਦ ਕਰ ਦਿੰਦੇ ਆ। ਮਿੱਤਰੋ, ਜੇ ਪੰਜਾਬ ਜਾਂ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਤੁਰੇ ਜਾਂਦੇ ਆ, ਇੱਕ ਇੱਕ ਜਵਾਕ ਆਪਾਂ ਨੂੰ ਇੱਥੇ ਵੀ ਚਾਹੀਦਾ ਜੇ ਸਰਪੰਚੀਆਂ ਕਰਨੀਆਂ, ਜੇ ਸਰਦਾਰੀਆਂ ਕਰਨੀਆਂ। ਨਹੀਂ, ਇਹਨਾਂ ਨੇ ਤਾਂ ਸਰਦਾਰੀਆਂ ਕਰਨੀਆਂ ਹੀ ਆ। ਇਹਨਾਂ ਦੀ ਪਬਲਿਸ਼, ਇਹਨਾਂ ਦੀ ਜਿਹੜੀ ਵੱਧ ਰਹੀ ਹੈ, ਉਹ ਤਾਂ ਹੀ ਵੱਧ ਰਹੀ ਹੈ। ਤੁਹਾਡੇ ਫਿਰ ਬੱਚੇ ਕਿੰਨੇ ਕਿੰਨੇ ਆ?
ਮੇਰੇ ਚਾਰ ਬੱਚੇ ਤਾਂ ਮੇਰੇ ਆਪਦੇ ਹੈਗੇ।
ਹਾਂਜੀ।
ਤੇ ਮੇਰੇ ਚਾਚੇ ਦਾ ਬੇਟਾ ਹੈਗਾ ਜਿਹੜਾ, ਉਹਦੇ ਸੱਤ ਬੱਚੇ ਹੈਗੇ। ਸਾਡੇ ਇੱਥੇ ਨੇੜੇ ਨੇੜੇ ਆਪਦੇ ਹੀ 25-30 ਪਰਿਵਾਰ ਹੈਗੇ ਆਗੇ। ਸਾਡੇ ਆਪਦੇ ਖੁਦ ਦੀ 150 ਵੋਟ ਹੈਗਾ।
ਵਿਆਹ ਕਿੰਨੇ ਹੋਏ ਤੇਰੇ?
ਵਿਆਹ ਮੇਰੇ ਦੋ ਹੋਏ ਆ ਜੀ।
ਠੀਕ ਹੈ।
ਪਹਿਲਾਂ ਵਾਲੀ ਬੀਬੀ ਸੀਗੀ ਜਿਹੜੀ, ਉਹਦੇ ਦੋ ਬੱਚੇ ਹੈਗੇ ਸੀਗੇ। ਤੇ ਆਹ ਮੇਰੀ ਲੁਗਾਈ ਦੇ ਚਾਰ ਬੱਚੇ ਆ ਜੀ। ਉਹ ਦੋ ਬੱਚੇ ਵੀ ਮੇਰੇ ਕੋਲ ਹੀ ਹੈਗੇ ਆ ਵੈਸੇ।
ਊਂ ਛੇ ਬੱਚੇ ਆ ਤੇਰੇ?
ਹਾਂ, ਉਹ ਮੇਰੇ ਛੇ ਬੱਚੇ ਆ ਜੀ।
ਇਹਦੇ ਚਾਰ ਬੱਚੇ ਆ?
ਹਾਂਜੀ।
ਠੀਕ ਆ।
ਉਹ ਬੱਚਿਆਂ ਨੂੰ ਵੀ ਮੈਂ ਵਧੀਆ ਪੜ੍ਹਾਇਆ ਹੈਗਾ, ਵਧੀਆ ਸਕੂਲ ਦੇ ਵਿੱਚ ਪੜ੍ਹਾਇਆ ਸੀਗਾ। ਉਹ ਵੀ ਵਧੀਆ ਆਪਦਾ ਕੰਮ ਧੰਦਾ ਕਰਦੇ ਹੈਗੇ। ਉਹ ਅੱਡ ਰਹਿੰਦੇ ਹੈਗੇ ਸਾਡੇ ਤੋਂ।
ਉਹ ਅੱਡ ਰਹਿੰਦੇ ਆ?
ਹਾਂ, ਉਹਨਾਂ ਨੂੰ ਅੱਡ ਘਰ ਲੈ ਕੇ ਦੇਤਾ ਸੀਗਾ ਮੈਂ। ਉਹ ਵਾਲੇ ਅੱਡ ਰਹਿੰਦੇ, ਉਹਨਾਂ ਦੇ ਆਪਦੀ ਮੰਮੀ ਦੇ ਨਾਲ ਰਹਿੰਦੇ ਹੈਗੇ।
ਠੀਕ ਹੈ।
ਹਾਂਜੀ।
ਉਹ ਤੇਰੇ ਨਾਲ ਨਹੀਂ ਰਹਿੰਦੀ ਘਰ?
ਨਹੀਂ, ਉਹ ਮੇਰੇ ਨਾਲ ਨਹੀਂ ਰਹਿੰਦੀ ਹੈਗੀ। ਇਹ ਕਲੇਸ਼ ਕਰਦੀ ਹੈ ਮੇਰੇ ਨਾਲ, ਜੇ ਮੈਂ ਉਹਨੂੰ ਰੱਖਦਾ ਤਾਂ ਨਾਲ।
ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭਈਆ।
ਤੇ ਜੇ ਉਹ ਇਹ ਆਪਣੀ ਉਸ ਪਤਨੀ ਕੋ ਵੀ ਥੋੜੀ ਤੁਹਾਡੇ ਨਾਲ ਰੱਖੇ ਤਾਂ ਤੁਸੀਂ ਲੜਦੇ ਨਹੀਂਗੇ?
बहुत लड़ाई होती है, हम नहीं रख सकते उसको।
ਕਿਉਂ, ਉਹ ਚੰਗੀ ਨਹੀਂ ਲੱਗਦੀ ਇਹਦੇ ਨਾਲ?
नहीं, मुझे नहीं अच्छी लगती वो। हमें तो अपना परिवार ही अच्छा लगता है।
ਇਹ ਮੇਰੇ ਨਾਲ ਬਾਹਲਾ ਕਲੇਸ਼ ਕਰਦੀ ਹੈ ਜੀ, ਜੇ ਮੈਂ ਉਹਨੂੰ ਲੈ ਕੇ ਤੈਨੂੰ ਆਪਣਾ ਨਾਮ ਬਣਾ। ਮੈਂ
ਇਹ ਫਿਰ sarpanchi ਤੁਸੀਂ ਕਾਹਦੇ ਵਾਸਤੇ ਲੈ ਰਹੇ ਆ? sarpanchi ਨੂੰ ਤੈਨੂੰ ਕੀ ਚਾਹੀਦਾ sarpanchi ਵਾਸਤੇ?
ਮੈਂ ਵੀ ਆਪਣਾ ਨਾਮ ਬਣਾਉਣਾ ਚਾਹੁੰਦਾ ਹੈਗਾ, ਗੱਡੀ ਲੈ ਕੇ ਉਹਦੇ ਤੇ sarpanch ਲਿਖਵਾਉਂਗਾ ਵੱਡੇ ਵੱਡੇ ਅੱਖਰਾਂ ਦੇ ਵਿੱਚ। ਥੋੜ੍ਹੀ ਬਹੁਤ ਹਵਾ ਵੀ ਕਰਨੀ ਚਾਹੁੰਦਾ ਹੈਗਾ ਤੇ ਪਿੰਡ ਦਾ ਵਿਕਾਸ ਵੀ ਕਰਨਾ ਹੈਗਾ। ਜਿਵੇਂ ਇੱਥੋਂ ਦੇ ਸਰਦਾਰ ਬਣ ਜਾਂਦੇ ਹੈਗੇ ਆ ਨਾ, ਗੱਡੀ ਦੇ ਉੱਪਰ sarpanch ਲਿਖਾ ਲੈਂਦੇ ਹੈਗੇ, ਮੈਂ ਵੀ sarpanch ਲਿਖਵਾਉਂਗਾ ਵੱਡੇ ਵੱਡੇ ਅੱਖਰਾਂ ਦੇ ਵਿੱਚ।
ਹਾਂ, ਆਹ ਵੇਖ ਲਓ ਮਿੱਤਰੋ, sarpanchi ਦਾ ਭੂਤ ਪ੍ਰਵਾਸੀ ਮਜ਼ਦੂਰਾਂ ਤੇ ਵੀ ਚੜ ਗਿਆ। ਇਹ ਕਹਿੰਦੇ ਵੀ ਅਸੀਂ ਵੀ ਗੱਡੀਆਂ ਦੇ ਪਿੱਛੇ sarpanch ਲਵਾਉਣਾ ਚਾਹੁੰਦੇ ਆ। ਜਿਹੜੇ ਸਾਡੇ ਵਾਲੇ sarpanch ਆ ਮਿੱਤਰਾ, ਉਹ ਤਾਂ ਬੜੇ ਪੈਸੇ ਲਾ ਕੇ ਤੇ ਬੜੇ ਔਖੇ ਤਰੀਕੇ ਦੇ ਨਾਲ sarpanchi, ਕੱਲੀ ਗੱਡੀ ਦੇ ਮਗਰ sarpanchi ਲਿਖਾਉਣ ਦੇ ਮਾਰੇ ਕਰੋੜਾਂ ਰੁਪਈਆ ਲਾ ਰਹੇ ਆ। ਤੂੰ ਕੀ ਲਾ ਰਿਹਾ?
ਨਹੀਂ, ਮੈਂ ਵੀ ਬਹੁਤ ਪੈਸਾ ਲਗਾਈ ਜਾਂਦਾ ਹੈਗਾ।
ਪੈਸੇ ਲਾ ਰਿਹਾ
ਮੈਂ ਟਰੱਕ ਮੰਗਵਾਇਆ ਰਾਤੀ ਯੂਪੀ ਤੋਂ ਦਾਰੂ ਦਾ।
ਦਾਰੂ? ਅੱਛਾ, ਚੱਲੇਗਾ ਫਿਰ ਅੱਜ
ਹਾਂ, ਚੱਲ ਰਿਹਾ ਜੀ। ਆਪਣੇ ਪਿੱਛੇ ਆਪਣੇ ਜਰਾ ਆਹ ਨਹੀਂ ਹੈਗਾ, ਆਪਣਾ ਜਗ੍ਹਾ ਪਈ ਹੈਗੀ ਆ, ਉੱਥੇ ਮੈਂ ਬੈਂਚ ਲਗਵਾਤੇ ਹੈਗੇ ਆਗੇ। ਸ਼ਾਮ ਨੂੰ ਡੇਲੀ ਇੱਥੇ ਮੈਂ ਦਾਰੂ ਪਿਲਾਇਆ ਕਰਿਆ ਕਰੂੰਗਾ ਬੰਦਿਆਂ ਨੂੰ।
ਠੀਕ ਹੈ। ਤੇ ਹੋਰ ਕੀ? ਸਾਡੇ ਹੁਣ ਸਾਡੇ sarpanch ਤਾਂ ਬਹੁਤ ਕੁਛ ਚਲਾਈ ਜਾਂਦੇ ਆ, ਸਲਾਦ ਵਿੱਚ ਮੀਟ ਵੀ ਚਲਾਈ ਜਾਂਦੇ ਆ, ਪੋਸਤ ਵੀ।
ਮੈਂ ਵੀ ਸਾਰਾ ਕੁਝ ਚਲਾਉਂਗਾ ਜੀ, ਜਿੰਨੇ ਆਪਦੇ ਤੋਂ 40-50 ਲੱਖ ਲਗਾ ਦੂੰਗਾ, ਪਰ ਮੈਂ sarpanchi ਲੈ ਕੇ ਹਟੂੰਗਾ।
sarpanch ਲੈ ਕੇ ਹਟੇਗਾ?
ਹਾਂਜੀ।
ਹੋਰ ਕੀ ਖਵਾਏਗਾ ਤੂੰ?
ਮੈਂ ਆਪਣੀਆਂ ਜਿਹੜੀਆਂ ਬੀਬੀਆਂ ਹੈਗੀਆਂ, ਉਹਨਾਂ ਵਾਸਤੇ ਵੀ ਮੈਂ ਵਧੀਆ ਕੇਲੇ ਫਰੂਟ ਮੰਗਵਾਏ ਹੈਗੇ ਆਗੇ।
ਨਹੀਂ, ਹੁਣ ਬੀਬੀਆਂ ਦੇ ਤਾਂ ਵਰਤ ਚੱਲੀ ਜਾਂਦੇ ਆ, ਤੁਹਾਡੇ ਵਰਤ ਚੱਲੇ?
ਤਾਂ ਹੀ ਮੈਂ ਉਹਨਾਂ ਵਾਸਤੇ ਵੀ ਮੰਗਵਾਇਆ ਹੈਗਾ ਗਾ ਕੇਲਿਆਂ ਦਾ, ਕੇਲਾਂ ਦਾ ਟਰੱਕ ਮੰਗਵਾਇਆ ਹੈਗਾ ਗਾ, ਸੰਤਰੇ ਨਾਲ ਆਪਣੇ ਜੋ ਸੀਬੀਆਂ ਹੋਤੀਆਂ ਹੈ, ਉਹ ਵੀ ਮੰਗਵਾਈਆਂ ਹੈਗੀਆਂ ਗੀਆਂ।
ਕੀ ਕੀ ਮੰਗਾਇਆ? ਕੀ ਕੀ?
ਸੀਬੀਆਂ, ਸੀਬੀਆਂ ਨਹੀਂ ਹੋਤੀਆਂ ਉਹ ਜੋ ਬਰਤਾਂ ਮੇਂ ਚਲਤੀ ਹੈ ਸੀਬੀਆਂ।
ਅੱਛਾ, ਉਹ ਵੀ ਮੰਗਾਈ ਹੈ।
ਹਾਂਜੀ।
ਠੀਕ ਹੈ। ਤੇ ਇੱਕ ਹੋਰ ਅਸੀਂ ਸੁਣਿਆ ਸੀ ਵੀ ਤੁਸੀਂ ਮੀਟ ਵੀ ਖਵਾ ਰਹੇ ਹੋ। ਕਾਹਦਾ ਮੀਟ? ਮੱਛੀ ਦਾ ਮੀਟ ਚੱਲ ਰਿਹਾ?
ਨਹੀਂ ਜੀ, ਝੀਂਗਾ।
ਅੱਛਾ,
ਝੀਂਗਾ ਤੁਸੀਂ ਸੁਣਿਆ ਹੈਗਾ ਝੀਂਗਾ?
ਨਹੀਂ ਮੈਂ ਨਹੀਂ ਸੁਣਿਆ। ਝੀਂਗਾ क्या होता है?
झींगा होता है, इतना सा छोटा सा होता है जानवर सा, वो उसका मीट खिला रहे हैं।
हाँ,
ये पंजाब वालों को तो पता ही नहीं हैगा, हम झींगा खिलाएंगे, बन रहा है झींगा।
ठीक है, झींगा बन रहा है।
हाँ जी।
ਆ ਲੈ ਮਿੱਤਰੋ, ਇਹ ਤਾਂ ਝੀਂਗਾ ਖਵਾਉਣਗੇ। ਝੀਂਗਾ ਕਹਿੰਦੇ ਹੁੰਦੇ ਕਿ ਝੀਂਗਾ, ਇਹ ਤਾਂ ਝੀਂਗਾ ਕਹਿ ਰਿਹਾ, ਮੈਂ ਝੀਂਗਾ ਕਹਿ ਰਿਹਾ। ਝੀਂਗਾ ਮੈਂ ਸੁਣਿਆ ਤਾਂ ਹੈ ਨਾ, ਪਰ ਖਾਦਾ ਨਹੀਂਗਾ। ਤੇ ਮਿੱਤਰੋ, ਇਹ sarpanch ਵੀ ਫੁੱਲ ਜ਼ੋਰ ਲਾਇਆ। ਤੇ ਤੈਨੂੰ ਸਾਡੇ ਫਿਰ ਪੰਜਾਬੀ ਕੋਈ ਰੋਕਦੇ ਨਹੀਂਗੇ? ਪੰਜਾਬੀਆਂ ਦੀ ਕੋਈ ਦਿੱਕਤ, ਕੋਈ ਫਾਰਮ?
ਨਹੀਂ, ਮੈਨੂੰ ਬਹੁਤ ਦਿੱਕਤ ਆਇਆ ਸੀਗਾ।
ਹਾਂ
ਮੈਂ ਜਦੋਂ ਫਾਈਲ ਭਰਨਾ ਸੀਗਾ, ਮੇਰੇ ਤੇ ਬਹੁਤ ਜ਼ੋਰ ਲਗਾਉਂਦੇ ਸੀਗੇ ਕਈ ਜਣੇ ਵੀ ਇਸ ਦੀ ਫਾਈਲ ਨਹੀਂ ਭਰਨ ਦੇਣੀ, ਵੀ ਇਹ ਇੱਥੋਂ ਦਾ ਨਹੀਂ ਹੈਗਾ।
ਹਾਂ, ਠੀਕ ਹੈ,
ਮੈਂ ਪਰ ਆਪਣਾ ਸਾਰਾ voter card, Aadhaar card, BPL card ਸਾਰਾ ਕੁਝ ਦਿਖਾਇਆ। ਮੈਨੂੰ 40 ਸਾਲ ਹੋ ਗਿਆ ਇੱਥੇ ਰਹਿੰਦੇ ਨੂੰ।
ਠੀਕ ਹੈ।
ਫਿਰ
ਮੇਰੀ ਫਾਈਲ ਫਿਰ ਜਮ੍ਹਾਂ ਹੋਈ। ਬਹੁਤ ਮੁਸ਼ਕਲ ਤਾਂ ਬਹੁਤ ਆਈ ਸੀਗਾ, ਪਰ ਮੈਂ ਜਮ੍ਹਾਂ ਕਰਵਾ ਦਿਆ ਫਾਈਲ ਨੂੰ। ਹੁਣ ਜੋ ਪਿੰਡ ਵਾਲੇ ਹੈਗੇ, ਉਹ ਵੀ ਮੇਰਾ ਪੂਰਾ ਸਾਥ ਦਿੰਦੇ ਹੈਗੇ। ਉਹ ਤੋਂ ਇੱਕ sarpanch ਉੱਠ ਗਿਆ ਸੀਗਾ, इसीलिए थोड़ा हो रही है, नहीं तो मेरे को सर्वसम्मति से ही मेरे को sarpanch ਬਣਾ ਰਹੇ ਸੀਗੇ। ਹੁਣ अगली बार तो मैं सर्वसम्मति से ही sarpanch बनूंगा, सारी वोटें मैं खुद ही अपनी साइड ही रखूंगा।
ਠੀਕ ਹੈ। नहीं, अगली बार कैसे सर्वसम्मति से बन जाएगा तो?
वो जो पंजाब वाले हैं वो तो बाहर जा रहे हैं, हमारा वोट ही होगा ना। हमारे 400-500 परिवार और आ रहे हैं, यहाँ पे रहेंगे, उनकी वोट बनवाऊंगा मैं यहाँ।
ਸੁਣ ਲਓ ਮਿੱਤਰੋ, ਹਜੇ ਤਾਂ ਇੱਕ ਦੋ ਪਿੰਡ ਹੀ ਆਏ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਈ ਪਿੰਡ ਪ੍ਰਵਾਸੀ ਮਜ਼ਦੂਰਾਂ ਦੇ sarpanchi ਦੇ ਵਿੱਚ ਖੜੇ ਹੋਣ। ਸੁਣ ਲਓ, ਇਹਦੇ ਤੇ ਗੌਰ ਕਰਿਓ, ਵੀਡੀਓ ਸਾਡੀ ਸਾਰੀ ਵੇਖਿਓ ਤੇ ਲਾਈਕ ਤੇ ਕਮੈਂਟ ਵੀ ਕਰਿਓ। ਤੈਨੂੰ ਪੰਜਾਬ ਦੇ ਇਤਿਹਾਸ ਬਾਰੇ ਪਤਾ ਫਿਰ ਤੈਨੂੰ?
ਹਾਂਜੀ, ਪਤਾ ਹੈਗਾ ਮੈਨੂੰ ਸਾਰਾ ਕੁਝ।
ਕੀ ਪਤਾ ਤੈਨੂੰ?
ਮੈਨੂੰ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਸਾਰਾ ਕੁਝ ਪਤਾ ਹੈਗਾ। ਮੈਂ ਪਾਠ ਵੀ ਕਰਦਾ ਹੈਗਾ ਸੁਬਾਹ ਉੱਠ ਕੇ।
ਕਾਹਦਾ ਕਾਹਦਾ ਪਾਠ ਕਰਦਾ?
ਜਪਜੀ ਸਾਹਿਬ ਦਾ ਪਾਠ ਕਰਦਾ ਹੈਗਾ ਮੈਂ, ਜਪਜੀ ਸਾਹਿਬ ਦਾ ਪਾਠ ਕਰਦਾ ਹੈਗਾ ਮੈਂ।
ਜਪਜੀ ਸਾਹਿਬ ਦਾ ਪਾਠ ਕਰਦਾ।
ਹਾਂਜੀ, ਉਹ ਬਾਬਾ ਜੀ ਹੈਗੇ ਆ ਨਾ, वो जो बाज वाले, गुरु गोबिंद सिंह जी।
ਅੱਛਾ, ਹਾਂ, ਗੁਰੂ ਗੋਬਿੰਦ ਸਿੰਘ ਜੀ।
हाँ जी, मुझको पता है, सारा उनका बारे पता है। सिख इतिहास बारे मुझे सारा कुछ पता है और वो जो महाराजा रणजीत सिंह थे, उनका राज था।
ਠੀਕ ਹੈ।
हाँ, उस राज के बारे में मुझे सारा कुछ पता है।
ਉਸ ਰਾਜ ਬਾਰੇ ਪਤਾ?
40 साल हो गया जी मेरे को यहाँ पे रहते हुए।
ਤੈਨੂੰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਕੀ ਪਤਾ?
ਮੈਨੂੰ ਸਾਰਾ ਪਤਾ ਹੈਗਾ जी। उनका राज था ना जो, बहुत बढ़िया राज था। उनके राज में किसी भी के साथ अन्याय नहीं होता था। पर उनका राज जो था, उनके राज जैसा राज अभी नहीं आएगा, हमारा राज आएगा अब तो।
ਠੀਕ ਹੈ। ਨਹੀਂ, ਹੁਣ ਤੇ ਤੁਹਾਡਾ ਰਾਜ ਕਾਹਦਾ ਆਏਗਾ? ਤੁਹਾਡਾ ਰਾਜ ਆਏਗਾ ਹੁਣ।
हाँ जी, हमारा 400 परिवार आ रहा है पीछे से। हम यहीं पे उनकी वोटर कार्ड और आधार कार्ड बनवा देंगे, यहीं का बनवा देंगे उनका सारा कुछ।
ਸੁਣ ਲਓ ਮਿੱਤਰੋ, ਤੁਸੀਂ ਕਿ
पंजाब वाले तो बाहर जा रहे हैं, उनका बच्चा लोग सभी लोग बाहर जा रहे हैं। उनका क्या है, माँ बाप यहाँ पे रहते हैं, कितनी देर हो गई उनकी उम्र, वो तो बाहर जा रहे हैं ना, उधर जाके रहेंगे, फिर तो हम ही रहेंगे ना यहाँ पे, हमारा राज आएगा यहाँ पे। अभी तो मैं sarpanch बन जाऊंगा, मुझको पूरा उम्मीद है कि मैं sarpanch बन जाऊंगा।
ਠੀਕ ਹੈ।
मैं तो जीता हुआ हूँ।
ਸੁਣ ਲਓ ਮਿੱਤਰੋ, ਇਹ ਗੱਲਾਂ ਦੇ ਉੱਤੇ ਧਿਆਨ ਦਿਓ, ਇਹਨਾਂ ਗੱਲਾਂ ਦੇ ਉੱਤੇ ਸੋਚੋ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਵੀ ਇਸ ਬੰਦੇ ਨੂੰ ਪਤਾ ਹੈ, ਇਤਿਹਾਸ ਵੀ ਸਾਰਾ ਪੜ੍ਹਿਆ ਹੋਇਆ ਹੈ। ਤੇ ਤੁਹਾਡਾ ਦਿਮਾਗ ਕਿੱਧਰ ਨੂੰ ਜਾ ਰਿਹਾ ਹੈ? ਤੁਸੀਂ ਕਿੱਧਰ ਨੂੰ ਜਾ ਰਹੇ ਆ?
ਇੱਥੋਂ ਦਾ ਐਡਾ ਸੋਹਣਾ ਰਾਜ ਭਾਗ ਛੱਡ ਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੱਲ ਕਿਉਂ ਨਹੀਂ ਜਾ ਰਹੇ? ਤੁਸੀਂ ਕੀ ਕਰ ਰਹੇ ਆ ਯਾਰ? ਤੁਸੀਂ ਇਹਨਾਂ ਗੱਲਾਂ ਬਾਰੇ ਧਿਆਨ ਨਾਲ ਸੋਚੋ, ਦਿਮਾਗ ਲਾਓ, ਦਿਮਾਗ ਨਾਲ ਸੋਚੋ ਵੀ ਇਹ ਕੀ ਹੋ ਰਿਹਾ। ਤੇ ਆਪਾਂ ਨਹੀਂ ਕਹਿੰਦੇ ਵੀ ਇਹ ਨਾ ਰਾਜ ਕਰਨ, ਕਿਉਂ ਇਹ ਆਏ ਆ? ਇਹਨਾਂ ਨੇ ਕਿਹੜਾ ਕੁਝ ਲੜਿਆ ਨਹੀਂ। ਤੁਹਾਨੂੰ ਆਏ ਆ ਵੀ ਆਪਣੇ ਆਪਣੀ ਰਾਜ ਆ ਜਾਣਾ ਤੁਹਾਡਾ,
हाँ जी, ਸਾਡਾ ਰਾਜ ਹੀ ਆਊਗਾ। अभी बिहार यूपी से हमारे बहुत लोग आ रहे हैं, 400-500 परिवार आ रहे हैं यहाँ पे। वो जोना लगाएंगे सरदार लोगों के, उनको मैं यहीं पे रख दूंगा। वो तब, हाँ, तब तो मैं sarpanch बन जाऊंगा ना।
ਸਿੱਟ ਕਰਦੇ ਆ
उनका वोटर कार्ड, आधार कार्ड यहीं से बनवा दूंगा, उनको जगह दिलवा दूंगा।
ਯਹੀਂ ਪੇ
यहीं पे हम ही राज करेंगे, हमारा राज ही आएगा। अभी मेरे को sarpanch बन जाने दो, मैं पूरा विकास करूंगा।
ਆਣੇ। ਠੀਕ ਆ,
खाऊं पर मैं पेट नहीं भरूंगा, पूरा विकास करूंगा। हाँ, करूंगा, गाड़ी पे sarpanch रखूंगा।
ਤੇਰੇ ਘਰ ਵਾਲੀ ਪੂਰਾ ਸਾਥ ਦੇ ਰਹੀ ਹੈ ਤੇਰਾ?
ਮੇਰਾ ਲੁਗਾਈ ਪੂਰਾ ਸਾਥ ਦਿੰਦਾ ਹੈਗਾ ਮੇਰਾ।
ਹਾਂਜੀ, ਤੁਸੀਂ ਸਾਥ ਦੇ ਰਹੇ ਹੋ ਇਹਨਾਂ ਦਾ?
हाँ जी, हम अपने आदमी का पूरा साथ दे रहे हैं। हम भी चाहते हैं कि ये भी आगे चल के sarpanch बने, हमारे घर में लोग आए, हमें sarpanchनी कहें। हम भी अपना थोड़ा सा रूप दिखाना चाहते हैं कि हम भी बहुत कुछ कर सकते हैं। बाकी सभी लोग हमारे गांव वाले, हमारे यहाँ जो परिवार रहते हैं, इनके साथ हैं। हम भी इनका पूरा साथ देंगे। हाँ जी।
ਠੀਕ ਹੈ ਜੀ। ਤੇ ਹੁਣ ਤਾਂ ਫਿਰ ਮਿੱਤਰਾ ਪੂਰੀ ਸਪੋਰਟ ਹੋ ਰਹੀ ਹੈ ਤੇਰੇ, ਹਨਾ? ਤੇਰੀ
ਪੂਰਾ ਪੂਰਾ ਸਪੋਰਟ ਹੈਗਾ ਜੀ ਪਿੰਡ ਵਾਲਿਆਂ ਦਾ ਮੈਨੂੰ।
ਪੂਰਾ ਸਪੋਰਟ ਹੈਗਾ।
पूरा। आप शाम को देखना, यहाँ पे मैं पूरा स्टॉल लगवा दूंगा। मेरे पिंड वालों को पूरा खुश कर दूंगा मैं। उनको क्या है, 500 रुपए में बिक जाते हैं ये पंजाब वाले तो।
ਸੁਣ ਲਾ ਮਿੱਤਰੋ, ਸੁਣ ਲਓ, ਪ੍ਰਵਾਸੀ ਵੀ ਕਹਿ ਰਿਹਾ ਕਿ ਇਹ ਤਾਂ 500 ਚ ਵਿਕ ਜਾਂਦੇ ਆ, ਤੇ 5-500 ਵਾਲੇ ਜਿਹੜੇ sarpanch ਬਣਦੇ ਆ ਆਪਣੇ, ਉਹ ਫਿਰ ਪੂਰੇ ਕਰਨ ਤੇ ਤੁਰੇ ਆਉਂਦੇ ਆ। ਉਹ ਪਹਿਲਾਂ ਦਿੰਦੇ ਆ, ਕਰੋੜਾਂ ਰੁਪਈਆ ਦਿੰਦੇ ਆ, ਉਹਨਾਂ ਨੇ ਦੇਣਾ ਹੀ ਆ ਯਾਰ, ਉਹਨਾਂ ਨੇ sarpanchi ਜਿੱਤਣੀ ਆ, ਉਹਨਾਂ ਨੇ ਦੇਣਾ ਹੈ। ਪਰ 5-500 ਤੇ ਵੇਖ ਕੇ ਤੇ ਮਗਰੋਂ ਵਿਕਾਸ ਤਾਂ ਹੁੰਦਾ ਹੀ ਨਹੀਂ ਉਹਨਾਂ ਪਿੰਡਾਂ 'ਚ ਜਿਹੜੇ ਮੁੱਲ ਲੈ ਕੇ ਵੋਟਾਂ ਜਿੱਤਦੇ ਆ।
सर जी, आप मेरे खिलाफ बोल रहे हैं। मैं 5 साल 500 रुपया दे के खरीदूंगा तो सही, पर विकास भी करूंगा।
ਨਹੀਂ
5 साल के लिए मैं उनको फिर दिखाऊंगा भी थोड़ा बहुत, तो रोब तो बनता है ना। 500 रुपया दे के अक्सर मैं उनको उनकी वोट खरीद रहा हूँ, उनको 5 साल के लिए खरीद रहा हूँ।
ਠੀਕ ਹੈ, ਆਪਣੇ ਲਈ।
अपने लिए खरीदूंगा, रोब दिखाऊंगा बस। मेरे को तो यही है, मैं गाड़ी पे sarpanch लिखवाऊंगा बड़े अक्षरों में।
आप हमारे लिए अच्छा सा बोलो ना, जो सभी को पता लगे। आप भड़काओ ना मत।
हाँ, आप भड़का रहे हो।
हम 500 देंगे तो फिर वो भी हमें वोट देंगे। हम कौन सा फ्री में ले रहे हैं वोट?
नहीं, भड़का नहीं रहे, वो तो हम तो अपने अपने बंदों को
200 वोट तो हमारे ਪਿੰਡ की 200 वोट तो हमारे साथ ही है, उनको तो वो बहुत अच्छा खिला पिला रहे हैं। और जो 100 वोट रह रही है ना, उनको आप समझदार ही हो, आपको मैं बस क्या समझाऊं आप।
वो भी आ जाएगी।
वो भी आ जाएंगे।
पर कोई 5-10 ही रहेंगे है।
हाँ,
बाकी सभी ਪਿੰਡ वाले हमारे आदमी के साथ हैं।
कोई पाँच चार वोट होगी जो नहीं पड़ेगी, बाकी 300 की वोट मेरे, 300 से 270-80 वोट मेरे को डाली जाएगी, मेरे को पूरा यकीन है। मैं sarpanch बन चुका हूँ, इसीलिए तो पार्टियां चल रही हैं। मैं बहुत खिला पिला रहा हूँ।
ਸੁਣ ਲਓ ਮਿੱਤਰੋ, ਇਹ ਕਹਿੰਦਾ sarpanch ਮੈਂ ਬਣ ਚੁੱਕਾ ਹੂੰ ਤੇ ਬਣ ਗਿਆ sarpanch. ਮੈਂ ਤੁਹਾਡੇ ਖਿਲਾਫ ਨਹੀਂ ਬੋਲ ਰਿਹਾ, ਪਰ ਮੈਂ ਨਾ ਮੇਰੇ ਜਿਹੜੇ ਆਦਰਸ਼ਕ ਆ, ਜੋ ਮੇਰੇ ਵੇਂਹਦੇ ਆ, ਜੋ ਮੇਰੇ ਵਿਊਅਰ ਆ, ਮੈਂ ਉਹਨਾਂ ਨੂੰ ਕਹਿ ਰਿਹਾ, ਆਪਣੇ ਪੰਜਾਬ ਬਾਰੇ ਸੋਚ ਰਿਹਾ, ਪਰ ਤੁਸੀਂ
नहीं, आप पंजाब बारे सोच रहे हो तो मैं भी सोच रहा हूँ ना, मैं भी विकास कर रहा हूँ, आप तो भड़का रहे हो।
ਉਹ ਨਹੀਂ, ਭੜਕਾ ਨਹੀਂ ਰਿਹਾ, ਮੈਂ ਤਾਂ ਉਹਨਾਂ ਨਾਲ ਗੱਲ ਕਰ ਰਿਹਾ।
हमारे लिए फिर अच्छी अच्छी बातें करो ना।
हमारे लिए फिर अच्छी बातें बोलो ना, आप बोल रहे हो वो तो देख लो, सोच लो, क्या सोच लो।
आप ऐसा मत करो। जो ਪਿੰਡ वाले देखेंगे वो क्या बोलेंगे?
हमने आपको हमारे इंटरव्यू के लिए बुलाया है, आप तो दुनिया वालों को भड़का रहे हो, हमारे ਪਿੰਡ वालों को।
नहीं, भड़का नहीं रहा हूं मैं, तो उनको बता रहा हूं कि ਦੇਖ ਲਓ ਆਉਣ ਵਾਲੇ ਸਮੇਂ 'ਚ। ਮਿੱਤਰੋ, ਮੈਂ ਵੀ ਫਸ ਗਿਆ ਇੱਥੇ ਆ ਕੇ।
नहीं, फंसने वाली क्या बात है, आप तो हंस रहे हैं, हम पे हंस रहे हैं आप।
नहीं, हंस नहीं रहा यार।
हमारा जो इतना खर्चा हो रहा है, तो हम तो पागल थोड़ी हैं, आप तो दांत निकाल रहे हो।
हम इतना खर्चा कर रहे हैं जो
नहीं, दांत नहीं निकाल रहा हूं। फिर तुम्हारी वोट ਹੁਣ ਪੱਕੀ ਹੈ?
हमारी वोट पक्की है। मैं मेरे ਪਿੰਡ वालों को यही कहना चाह रहा हूँ, मैं पूरा विकास करूँगा। जो लोग रह रहे हैं, वो जो लोग मेरे को वोट नहीं डाल रहे हैं, आप एक बार मेरे घर पे ज़रूर आना। मैं आपको पूरा यकीन दिलाता हूँ, मैं ਪਿੰਡ का पूरा विकास करूँगा। और जो हमारे ਪਿੰਡ को कच्चा रोड आता है ना, सबसे पहले मैं उसको ही पक्का करूँगा। कहीं से जाके मैं ग्रांट लेके आऊँ, वो फंड मिलेगा, अगर नहीं भी मिलेगा ना तो मैं अपनी जेब से वो रोड पक्का ज़रूर करवाऊँगा। आप मेरे को वोट ज़रूर डालना।
ਹਾਂਜੀ ਮਿੱਤਰੋ, ਪੰਜਾਬੀਓ, ਸੋਚ ਲਓ ਹੁਣ ਕੀ ਕਰਨਾ। ਤੂੰ ਫਿਰ ਖਾਂਦਾ ਪੀਂਦਾ ਵੀ ਹੈ ਕੁਛ?
ਮਤਲਬ?
ਬਈ ਨਸ਼ਾ ਕੋਈ ਕਰਦਾ ਤੂੰ?
ਹਾਂ, ਤੰਬਾਕੂ ਵਗੈਰਾ ਤੇ ਬੀੜੀ ਵਗੈਰਾ ਕਦੇ ਕਦੇ ਪੀ ਲੈਂਦਾ ਹੈਗਾ ਮੈਂ।
ਤੇ ਹੁਣ ਫਿਰ ਬੀੜੀਆਂ ਵਾਲੇ ਦਾ ਰਾਜ ਹੈ, ਬੀੜੀਆਂ ਵਾਲਾ sarpanch ਬਣੂਗਾ ਹੈ?
ਇਹਦੇ ਵਿੱਚ ਕੀ ਗੱਲ ਹੈਗਾ?
ਨਹੀਂ, ਵੈਸੇ ਵੀ ਬੀੜੀਆਂ ਪੀਣ ਵਾਲੇ, ਮਿੱਤਰੋ, ਬੀੜੀਆਂ ਪੀਣ ਵਾਲੇ ਹੁਣ sarpanch ਬਣਨਗੇ।
ਥੋੜਾ ਬਹੁਤ ਥੋੜਾ ਬਹੁਤ ਕਈ ਵਾਰ ਤੰਬਾਕੂ ਵਗੈਰਾ ਲਗਾ ਲੈਂਦੇ ਹੈਗੇ, ਇਹਦੇ ਵਿੱਚ ਕੀ ਵੱਡੀ ਗੱਲ ਹੈਗਾ?
ਨਹੀਂ ਫਿਰ ਵੀ ਸਾਡੇ ਹੁਣ ਪੰਜਾਬ ਦੇ ਵਿੱਚ ਕੋਈ ਨਸ਼ਾ ਤੋਂ ਕਹਿ ਰਹੇ ਵੀ ਨਾ ਕੋਈ ਹੋਵੇ ਨਸ਼ਾ ਬੰਦ, ਨਾ ਕੋਈ ਹੋਵੇ ਨਸ਼ਾ, ਵੀ ਨਸ਼ਾ ਰੋਕੇ।
ਮੈਂ ਬੰਦ ਕਰ ਮੈਂ ਇਹ ਨਸ਼ਾ ਥੋੜੀ ਹੈਗਾ, ਇਹ ਤਾਂ ਇਹ ਆਦਤ ਹੈ।
ਜਿਹੜਾ ਹੁਣ ਪੰਜਾਬ ਦੇ ਵਿੱਚ ਚਿੱਟਾ ਵਿਕ ਰਿਹਾ, ਤੂੰ ਚਿੱਟਾ ਰੋਕੇਗਾ?
ਮੈਂ ਚਿੱਟੇ ਨੂੰ ਪੂਰਾ ਬੰਦ ਕਰੂੰਗਾ। ਮੈਂ ਪਿੰਡ ਦੇ ਵਿੱਚ ਕਿਸੇ ਨੂੰ ਕੋਈ ਨਸ਼ਾ ਨਹੀਂ ਵੇਚਣ ਦੂੰਗਾ। ਮੈਂ ਘਰ ਘਰ ਦੇ ਵਿੱਚ ਜਾ ਕੇ ਕਹੂੰਗਾ, ਜਿਹੜਾ ਕੋਈ ਚਿੱਟਾ ਵੇਚੂਗਾ ਜਾਂ ਕੋਈ ਹੋਰ ਨਸ਼ਾ ਵੇਚੂਗਾ, ਮੈਂ ਉਹਦੇ ਤੇ ਪਰਚਾ ਕਰਵਾਊਂਗਾ।
ਤੂੰ ਖੁਦ ਪਰਚਾ ਕਰਵਾਏਗਾ?
ਮੈਂ ਖੁਦ ਪਰਚਾ ਕਰਵਾਊਂਗਾ। ਮੈਂ ਪਿੰਡ ਵਿੱਚ ਇੱਕ ਘਰ ਨੂੰ ਵੀ ਚਿੱਟਾ ਨਹੀਂ ਵੇਚਣ ਦਊਂਗਾ, ਕੋਈ ਨਸ਼ਾ ਨਹੀਂ ਵੇਚਣ ਦਊਂਗਾ ਪਿੰਡ ਵਿੱਚ, ਮੈਂ ਨਾ ਕਿਸੇ ਬਾਹਰ ਨੂੰ ਵਾਲੇ ਨੂੰ ਆਉਣ ਦਊਂਗਾ।
ਸੁਣ ਲਓ ਮਿੱਤਰੋ, ਦਿਮਾਗ ਨਾਲ ਸੋਚੋ ਗੱਲ ਇਹ ਕਿੱਧਰ ਨੂੰ ਜਾ ਰਹੀ ਆ। ਜਿੱਥੇ ਤਾਂ sarpanch ਸਮਝ ਲਓ ਵੀ ਯਾਰ ਮੈਂ ਤਾਂ ਹੁਣ ਸਪਸ਼ਟ,
ਬੱਚਿਆਂ ਨੂੰ 2 ਮਿੰਟ ਖੜ ਜਾਣ ਦੇ, ਖੇਡ ਲੈਣ ਦੇ, ਤੂੰ ਕਿੱਥੇ ਭੱਜੀ ਜਾਂਦੀ ਹੈਗੀ?
क्या चुर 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 सारा दिन चुर चुर।
ਚੁਰ ਚੁਰ ਕੀ, ਤੂੰ 2 ਮਿੰਟ ਖੇਡ ਲੈਣ ਦੇ ਬੱਚਿਆਂ ਨੂੰ, ਖੇਡ ਲੈਣ ਦੇ ਜਵਾਕਾਂ ਨੂੰ, ਐਵੇਂ ਭੱਜੀ ਜਾਂਦੀ ਹੈਗੀ। ਮੈਂ ਬੰਦੇ ਨੂੰ ਬੁਲਾਇਆ ਹੈਗਾ ਇੱਥੇ, ਵੀਡੀਓ ਕਰੀ ਜਾਂਦਾ ਹੈਗਾ ਉਹ।
ਮੇਰੀ ਵੀ ਗੱਲ ਸੁਣ ਲਓ,
बच्चा लोग क्या कर रहे हैं?
ਖੇਡ ਲੈਣ ਦੇ ਉਹਨੂੰ 2 ਮਿੰਟ।
2 ਮਿੰਟ ਚੁੱਪ ਕਰੋ। ਸੁਣ ਲਓ ਮਿੱਤਰੋ, sarpanch ਜਿੱਥੇ ਹੁਣ ਬੀੜੀਆਂ ਪੀਣ ਵਾਲੇ ਬਣਨਗੇ, ਬੀੜੀਆਂ ਤਾਂ ਕਹਿੰਦੇ ਪੀਵਾਂਗੇ ਪਰ ਉੱਥੇ ਨਸ਼ਾ ਚਿੱਟਾ ਨਹੀਂ ਆਉਣ ਦਿੰਦੇ ਅਸੀਂ। ਇਸ ਦਿਮਾਗ ਨਾਲ ਸੋਚੋ ਵੀ ਗੱਲ ਇਹ ਕਿੱਧਰ ਜਾ ਰਹੀ ਹੈ। ਜਿੱਥੇ ਤਾਂ ਹਿੰਦੁਸਤਾਨੀਆਂ ਦੇ ਆਪ sarpanch ਬਣਨਗੇ ਨਾ, ਯਾਨੀ ਕਿ ਹਿੰਦੂ ਰਾਸ਼ਟਰ ਪੈਦਾ ਕਰਨਾ ਚਾਹੁੰਦੇ ਆ ਮਿੱਤਰੋ। ਤੇ
ਕਿਉਂ ਬੱਚਿਆਂ ਨੂੰ ਵਿੱਚ ਲੈ ਕੇ ਆਉਂਦੀ ਹੈਗੀ?
क्या बच्चा को चुर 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 सारा दिन।
2 ਮਿੰਟ ਬੱਚਿਆਂ ਨੂੰ ਖੇਡ ਲੈਣ ਦੇ, ਤੈਨੂੰ ਪਤਾ ਨਹੀਂ ਹੈਗਾ ਵੀਡੀਓ ਵਾਲਾ ਬੁਲਾਇਆ ਹੈਗਾ ਮੈਂ। ਜਾ ਭੱਜ ਜਾ ਇੱਥੋਂ, ਬੱਚੇ ਹੀ ਖਿਡਾ ਲਾ ਜਾ ਕੇ।
ਸੁਣ ਲਓ ਮਿੱਤਰੋ, ਇਹ ਹੁਣ ਬੀੜੀਆਂ ਪੀਣ ਵਾਲੇ sarpanch ਬਣਨਗੇ ਤੇ ਇਹ ਹੀ ਹੁਣ ਵੇਖੋ ਰਾਜ ਕਰਨਗੇ। ਜਿੱਥੇ ਹਿੰਦੁਸਤਾਨੀਆਂ ਦਾ ਇੱਕ ਪਿੰਡ ਹੋਰ ਬਣ ਜਾ ਰਿਹਾ, ਉੱਥੇ ਨਸ਼ਾ ਨਹੀਂ ਵਿਕੂਗਾ, ਉੱਥੇ ਕਹਿੰਦੇ ਪਰਚਾ ਕਰਾਵਾਂਗੇ। ਤੇ ਸਾਡੇ ਵਾਲੇ ਛਡਾਉਣ ਜਾਂਦੇ ਆ ਨਸ਼ਾ ਵੇਚਣ ਵਾਲਿਆਂ ਨੂੰ, ਸਾਡੇ ਵਾਲੇ ਜੇ ਪਰਚਾ ਹੁੰਦਾ ਤਾਂ ਉਹਨਾਂ ਨੂੰ ਮਗਰ ਜਾਂਦੇ ਆ sarpanch ਛਡਾਉਣ, ਤੇ 10 ਮਿੰਟਾਂ 'ਚ ਨਸ਼ਾ ਵੇਚਣ ਵਾਲਾ ਫੇਰ ਆ ਜਾਂਦਾ ਘਰੇ। 10 ਮਿੰਟਾਂ 'ਚ ਨਹੀਂ ਹੋ ਸਕਦਾ ਹੱਥ ਨੂੰ ਆ ਜਾਂਦਾ, ਨਹੀਂ 10 ਮਿੰਟਾਂ 'ਚ ਹੀ ਨਸ਼ਾ ਵੇਚਣ ਵਾਲਾ ਫੇਰ ਘਰੇ ਆ ਜਾਂਦਾ। ਇਹ ਕਿੱਥੋਂ ਤੱਕ ਦਿਮਾਗ ਲੱਗ ਰਿਹਾ ਤੇ ਇਹ ਕਿੱਧਰ ਨੂੰ ਗੱਲ ਜਾ ਰਹੀ ਹੈ, ਇਹ ਤੁਸੀਂ ਹੁਣ ਸੋਚ ਰਹੇ ਹੋ ਤੇ ਤੁਹਾਨੂੰ ਪਤਾ ਹੀ ਹੈ ਇਸ ਗੱਲ ਦਾ ਵੀ ਇਹ ਕੀ ਕੀ ਹੋ ਰਿਹਾ। ਉਹ ਸੋਚੋ ਪੰਜਾਬੀਓ, ਕੁਛ ਸੋਚੋ, ਕੁਛ ਅਕਲ ਨੂੰ ਹੱਥ ਮਾਰੋ।
ਉਹ ਭਾਈ ਕੀ ਤੁਸੀਂ ਭੜਕਾਈ ਜਾਂਦੇ ਹੈਗੇ ਪੱਤਰਕਾਰ ਸਾਹਿਬ, ਭੜਕਾਈ ਜਾਂਦੇ ਹੈਗੇ।
ਉਹ ਮੈਂ ਭੜਕਾਉਂਦਾ ਨਹੀਂਗਾ, ਉਹ ਨਹੀਂ ਭੜਕਾਉਂਦਾ, ਮੈਂ ਭੜਕਾਉਣਾ।
ਮੈਂ ਤੁਹਾਨੂੰ ਆਪਣੇ ਹੱਕ ਦੇ ਵਿੱਚ ਵੀਡੀਓ ਪਾਉਣ ਵਾਲੀ ਗਿਆ ਹੈਗਾ, ਤੂੰ ਦੁਨੀਆ ਨੂੰ ਭੜਕਾਈ ਜਾਂਦਾ ਹੈਗਾ, ਪਿੰਡ ਵਾਲਿਆਂ ਨੂੰ, ਸਾਡੇ ਵਾਲਿਆਂ ਨੂੰ ਕਹੀ ਜਾਂਦਾ ਹੈਗਾ ਸੋਚੋ, ਕੀ ਸੋਚੋ, ਹਮ ਵੀ ਬੰਦੇ ਹੈਗੇ ਆਂਗੇ।
ਤੁਸੀਂ ਤਾਂ ਬੰਦੇ ਤਾਂ ਹੈਗੇ ਐ ਤੇ ਭਰਾਵਾ ਅਸੀਂ ਵੀ ਪੰਜਾਬ ਬਾਰੇ ਸੋਚਣਾ, ਹੁਣ ਅਸੀਂ ਕੀ ਕਰੀਏ?
ਪੰਜਾਬ ਵਾਲੇ ਕੇ ਸੋਚਣਾ ਹੈਗਾ ਤਾਂ ਉਹਨਾਂ ਦੇ ਮੁੰਡੇ ਬਾਹਰ ਨਾ ਜਾਣ, ਅਸੀਂ ਤਾਂ ਫਿਰ ਇੱਥੇ ਹੀ ਰਵਾਂਗੇ ਨਾ। ਅਸੀਂ ਕਿਹੜਾ ਬਾਹਰ ਜਾਂਦੇ ਹੈਗੇ, ਅਸੀਂ ਤਾਂ ਇੱਥੇ ਹੀ ਆਪਣਾ ਵਿਕਾਸ ਕਰਾਂਗੇ ਨਾ। ਉਹਨਾਂ ਦੇ ਮੁੰਡੇ ਸਾਰੇ ਸਾਰੇ ਮੁੰਡੇ ਕੁੜੀਆਂ ਤਾਂ ਬਾਹਰ ਜਾਈ ਜਾਂਦੇ ਹੈਗੇ, ਇੱਥੇ ਰਹੂਗਾ ਕੌਣ ਫਿਰ? ਅਸੀਂ ਰਵਾਂਗੇ ਨਾ।
ਤੁਸੀਂ ਤਾਂ ਭੜਕਾਈ ਜਾਂਦੇ ਹੈਗੇ ਮੇਰੇ ਪਿੰਡ ਨਾਲ, ਪਿੰਡ ਵਾਲਿਆਂ ਤੋਂ ਵੋਟ ਤੋੜਦੇ ਹੈਗੇ ਮੇਰਾ। ਤੁਸੀਂ ਮੇਰੇ ਹੱਕ ਵਿੱਚ ਬੋਲਣੋ ਨਾ। ਮੈਂ ਕੁਝ ਗਲਤ ਕੀਤਾ ਹੈਗਾ ਤਾਂ ਦੱਸੋ ਮੈਨੂੰ, ਮੈਂ ਕੁਝ ਗਲਤ ਕਿਹਾ ਹੈਗਾ? ਮੈਂ ਇਹੀ ਬੋਲਿਆ ਹੈਗਾ, ਮੈਂ sarpanch ਬਣਨਾ ਹੈਗਾ। ਮੈਂ ਵੀ ਸੋਚਣਾ ਚਾਹੁੰਦਾ ਹੈਗਾ ਪਿੰਡ ਦੇ ਵਿਕਾਸ ਦੇ ਬਾਰੇ। ਮੈਂ ਪਿੰਡ ਦਾ ਵਿਕਾਸ ਪੂਰਾ ਕਰੂੰਗਾ, ਥੋੜੀ ਬਹੁਤ ਹਵਾ ਵੀ ਕਰੂੰਗਾ। ਹੁਣ ਸਾਰੇ ਹੀ ਕਰਦੇ ਹੈਗੇ ਆ ਪਤਾ।
ਵੇਖ ਲਓ, ਹਵਾ ਵੀ ਕਰੂੰਗਾ ਕਹਿੰਦਾ।
ਕੀ ਕੀ ਦੇਖ ਲਓ यार। भाई साहब, आप क्या बोल रहे हो? मैं तो जो sarpanch करते हैगे मैं वही करूंगा ना। ਮੈਂ ਕੁਝ ਗਲਤ ਤਾਂ ਨਹੀਂ ਕਰਦਾ ਹੈਗਾ।
ਉਹ ਗਲਤ ਤਾਂ ਨਹੀਂ ਕਰਦਾ ਹੈਗਾ। ਤੂੰ ਫਿਰ ਵਧੀਆ ਵਿਕਾਸ ਕਰੇਗਾ।
ਮੈਂ ਪਿੰਡ ਵਾਲਿਆਂ ਨੂੰ ਫਿਰ ਮੈਂ ਇਹੀ ਕਹਿੰਦਾ ਹੈਗਾ, ਮੈਂ ਪਿੰਡ ਦਾ ਪੂਰਾ ਵਿਕਾਸ ਕਰੂੰਗਾ। ਪਿੰਡ ਦੇ ਵਿੱਚ ਜੋ ਕੋਈ ਚੀਜ਼ ਹੈਗੀ ਬਣਨ ਵਾਲੀ, ਸਾਰੀ ਬਣਵਾਊਂਗਾ। ਪਿੰਡ ਦਾ ਜੋ ਸਕੂਲ ਹੈਗਾ, ਸਰਕਾਰੀ ਸਕੂਲ ਹੈਗਾ, ਉਹਦਾ ਵੀ ਵਿਕਾਸ ਕਰਵਾਊਂਗਾ। ਆਪਣੇ ਪਿੰਡ ਵਿੱਚ ਧਰਮਸ਼ਾਲਾ ਨਹੀਂ ਹੈਗੀ, ਉਹ ਵੀ ਬਣਵਾ ਕੇ ਦੂੰਗਾ। ਮੈਂ ਹਰ ਪਿੰਡ ਦੇ ਵਿੱਚ ਜਿਹੜੇ ਬੰਦੇ ਨੂੰ ਵੀ ਕੋਈ ਲੋੜ ਹੋਊਗੀ, ਮੇਰੇ ਕੋਲ ਆ ਕੇ, ਮੈਂ ਕਿਸੇ ਨੂੰ ਨਹੀਂ ਮੋੜੂੰਗਾ। ਮੈਨੂੰ ਇੱਕ ਵਾਰੀ ਮੌਕਾ ਦੇ ਕੇ ਦੇਖਣ। ਵੈਸੇ ਤਾਂ ਮੈਂ ਬਣਿਆ ਹੀ ਪਿਆ ਹੈਗਾ sarpanch, ਪਰ ਫਿਰ ਵੀ ਮੈਨੂੰ ਇੱਕ ਵਾਰੀ ਮੌਕਾ ਦੇ ਕੇ ਦੇਖਣ, ਮੈਂ ਪਿੰਡ ਦਾ ਪੂਰਾ ਵਿਕਾਸ ਕਰੂੰਗਾ। ਕੁਝ ਵੀ ਨਹੀਂ ਖਾਊਂਗਾ।
ਹਾਂ।
ਦੂਜੇ ਸਰਪੰਚਾਂ ਦੇ ਵਾਂਗੂ ਆਪਣਾ ਢਿੱਡ ਨਹੀਂ ਭਰਦਾ ਮੈਂ। ਮੈਂ ਪਿੰਡ ਤੇ ਲਾਊਂਗਾ, ਜਿੰਨਾ ਫੰਡ ਆਊਗਾ ਸਾਰਾ ਪਿੰਡ ਤੇ ਲਾਊਂਗਾ।
ਹਾਂਜੀ ਮਿੱਤਰੋ, ਸੋਚੋ ਵੀ ਜੇ ਇਹੋ ਜਿਹੇ sarpanch ਬਣਨਗੇ, ਵਿਕਾਸ ਕਰਨਗੇ ਤੇ ਪਿੰਡ ਬਾਰੇ ਸੋਚਣਗੇ, ਤਾਂ ਫਿਰ ਯਾਰ sarpanch ਤਾਂ ਇਹ ਬਣਨਗੇ ਹੀ, ਫਿਰ ਹੋਰ ਕੀ ਕਰਨਗੇ? ਜਦੋਂ ਆਪਣੇ ਵਾਲੇ ਤਾਂ ਢਿੱਡਾਂ ਬਾਰੇ ਹੀ ਸੋਚ ਰਹੇ ਆ, ਆਪਦੇ ਢਿੱਡ ਹੀ ਵੱਡੇ ਕਰਨ ਬਾਰੇ ਸੋਚ ਰਹੇ ਆ, ਆਪਦੇ ਢਿੱਡਾਂ ਬਾਰੇ ਹੀ ਸੋਚੀ ਜਾਂਦੇ ਆ, ਤੇ ਫੇਰ ਯਾਰ ਇਹਨਾਂ ਨੇ ਤਾਂ sarpanch ਬਣਨਾ ਹੀ ਹੈ। ਆਪਣੇ ਤਾਂ ਹੁਣ ਬਾਹਰ ਨੂੰ ਜਵਾਕ ਘੱਲੀ ਜਾਂਦੇ ਆ, ਆਪਣੇ ਬੱਚਿਆਂ ਨੂੰ ਇੱਥੇ ਨੌਕਰੀਆਂ ਨਹੀਂ ਮਿਲ ਰਹੀਆਂ। ਇਹ ਕਹਿੰਦੇ ਵੀ ਇੱਥੇ ਅਸੀਂ ਨਸ਼ਾ ਵੀ ਨਹੀਂ ਵੇਚਣ ਦੇਣਾ। ਫਿਰ ਯਾਰ ਆਪਣੇ ਬੱਚਿਆਂ ਨੂੰ ਨੌਕਰੀਆਂ ਦੀ ਗੱਲ ਨਹੀਂ ਮੈਂ ਕਰਦਾਗਾ। ਨੌਕਰੀਆਂ ਆਪਣਾ ਇੱਥੇ ਇੰਨਾ ਕੰਮ ਕਰਕੇ ਵੀ, ਸਬਰ ਰੱਖ ਕੇ ਵੀ ਆਪਾਂ ਐਸ਼ ਕਰ ਸਕਦੇ ਹਾਂ। ਜੇ ਆਪਾਂ ਸਹੀ ਰਹੀਏ, ਕੋਈ ਨਸ਼ਾ ਨਾ ਕਰੀਏ, ਕੋਈ ਗਲਤ ਨਾ ਕਰੀਏ, ਤਾਂ ਸਾਰਾ ਕੁਝ ਆਪਾਂ ਸਹੀ ਕਰ ਸਕਦੇ ਹਾਂ। ਪਰ ਇਹ sarpanch ਦੀ ਸੋਚ ਤਾਂ ਮੈਨੂੰ ਲੱਗੀ, ਬਹੁਤ ਵਧੀਆ ਸੋਚ ਲੱਗੀ ਇਹਦੀ ਵੀ ਇਹ ਵਿਕਾਸ ਕਰੂਗਾ। ਅੱਜ ਤੋਂ ਸਾਡਾ ਇਹ ਮੱਤਾ ਟੀਵੀ ਚੈਨਲ ਹੈ, ਮੱਤਾ ਟੀਵੀ ਚੈਨਲ ਹੈ ਇਹ, ਤੇ ਇਹਦੇ ਵੱਲੋਂ ਸਾਡਾ ਮੈਸੇਜ ਹੈ ਇੱਕ ਪੰਜਾਬੀਆਂ ਨੂੰ, ਕਿਤੇ ਨਾ ਕਿਤੇ ਸੋਚੋ। ਮੇਰਾ ਤਾਂ ਆਪ ਬੱਚਾ ਬਾਹਰ ਗਿਆ, ਪਰ ਸੋਚੋ ਯਾਰ ਦਿਮਾਗ ਨਾਲ ਕੁਛ ਸੋਚੋ, ਪੰਜਾਬ ਨੂੰ ਪੰਜਾਬ ਬਣਾਓ। ਜਿਹੜੇ ਨਵੇਂ sarpanch ਬਣਨਗੇ ਉਹਨਾਂ ਨੂੰ ਅਪੀਲ ਆ, ਹੱਥ ਬੰਨ੍ਹ ਕੇ ਬੇਨਤੀ ਆ ਸਾਡੇ ਮੱਤਾ ਟੀਵੀ ਚੈਨਲ ਵੱਲੋਂ, ਵੀ ਵਿਕਾਸ ਕਰੋ, ਪਿੰਡ ਦੇ ਵਿੱਚ ਨਸ਼ਾ ਨਾ ਵੇਚਣ ਦਿਓ। ਪਿੰਡਾਂ ਦੇ ਮੁੰਡੇ ਜਿਹੜੇ ਨਸ਼ੇ ਨਾਲ ਮਰ ਰਹੇ ਆ, ਚਿੱਟੇ ਨਾਲ ਮਰ ਰਹੇ ਆ, ਬਹੁਤ ਜ਼ਿਆਦਾ ਹਜੇ ਵੀ ਵਿਕ ਰਿਹਾ, ਉਹਨੂੰ ਨਾ ਵੇਚਣ ਦਿਓ ਵੀਰੇ, ਤੇ ਉਹ ਵਿਕਾਸ ਕਰੋ। ਤੇ ਜਿਹੜਾ ਜੇ ਸਾਡੀ ਇਹ ਵੀਡੀਓ ਲੱਗੀ ਚੰਗੀ ਤੇ ਇਹਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਵੀਰੇ ਮੱਤਾ ਟੀਵੀ ਚੈਨਲ। ਅੱਜ ਤੋਂ ਇਹ ਮੱਤਾ ਟੀਵੀ ਚੈਨਲ ਆ, ਅੱਜ ਦੀ ਤਰੀਕ ਤੋਂ ਬਾਅਦ। ਧੰਨਵਾਦ।